ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਨੂੰ ਲੱਗਦਾ ਹੋਊ ਕਿ ਅੱਜ ਆਪਾਂ ਇੱਕ ਹਾਲ ਜਿਹੇ ਦੇ ਵਿੱਚ ਖੜ੍ਹੇ ਹਾਂ, ਕਿਉਂਕਿ ਆਪਾਂ ਹਰ ਰੋਜ਼ ਤੁਹਾਨੂੰ ਕੋਠੀ ਦਿਖਾਉਂਦੇ ਹਾਂ। ਕੋਠੀ ਤੁਹਾਨੂੰ ਅੱਜ ਵੀ ਦਿਖਾਵਾਂਗੇ ਆਪਾਂ। ਇੱਥੇ ਹਾਲ ਨਹੀਂ ਹੈਗਾ ਇਕੱਲਾ ਇਹ, ਤੁਸੀਂ ਹੈਰਾਨ ਹੋ ਜਾਓਗੇ, ਇੰਨਾ ਘੱਟ ਏਰੀਆ ਹੈ। ਇਹ ਸਾਰੀ 40 ਕੁ ਗਜ ਜਗ੍ਹਾ ਬਣਦੀ ਹੈ ਜੀ। 10 ਬਾਈ 30 ਦਾ ਪਲਾਟ ਆ ਤੇ ਇਹਦੇ ਵਿੱਚ ਇੰਨੇ ਵਧੀਆ ਤਰੀਕੇ ਨਾਲ ਘਰ ਡਿਜ਼ਾਈਨ ਕੀਤਾ ਹੋਇਆ। ਆ ਥੱਲੇ ਪਾਰਕਿੰਗ ਰੱਖੀ ਹੋਈ ਹੈ, ਤਿੰਨ ਚਾਰ ਗੱਡੀਆਂ ਖੜ੍ਹ ਸਕਦੀਆਂ ਇੱਥੇ। ਤੇ ਇੱਧਰ ਵਾਸ਼ਰੂਮ ਦੀ ਪ੍ਰੋਵੀਜ਼ਨ ਵੀ ਆ। ਆਹ ਦੇਖੋ, ਵਾਸ਼ਰੂਮ ਰੱਖਿਆ ਹੋਇਆ ਜੀ ਇੱਧਰਲੇ ਪਾਸੇ। ਤੇ ਉੱਪਰ ਦੋ ਪਰਿਵਾਰਾਂ ਦੀ ਰਿਹਾਇਸ਼ ਵੀ ਰੱਖੀ ਹੋਈ ਹੈ। ਉੱਪਰ ਇਹਦੇ ਦੋ ਪਰਿਵਾਰਾਂ ਦੀ ਰਿਹਾਇਸ਼ ਹੈ। ਅਗਰ ਕਿਸੇ ਭਰਾ ਕੋਲੇ ਘੱਟ ਏਰੀਆ ਹੁੰਦਾ ਹੈ, ਜਿਵੇਂ 10 ਬਾਈ 30 ਹੋ ਗਿਆ, 12 ਬਾਈ 40 ਹੋ ਗਿਆ, ਇੰਨੇ ਕੁ ਏਰੀਆ ਦੇ ਵਿੱਚ ਬਹੁਤ ਵਧੀਆ ਤਰੀਕੇ ਨਾਲ ਅਗਰ ਤੁਸੀਂ ਡਿਜ਼ਾਈਨ ਕਰਵਾਉਣਾ ਚਾਹੁੰਦੇ ਹੋ ਤਾਂ ਬਹੁਤ ਵਧੀਆ ਘਰ ਡਿਜ਼ਾਈਨ ਹੋ ਸਕਦਾ ਹੈ। ਹੁਣ ਇੱਥੇ ਇਹ ਪਲਾਟ ਸੀ ਜਿਹੜਾ, ਇਹਦੇ ਵਿੱਚ ਭਰਤ ਵੀ ਪੈ ਸਕਦੀ ਸੀ ਤੇ ਜੋ ਬਾਈ ਆਰਕੀਟੈਕਟ ਭਰਾ ਹੈ, ਉਹਨੇ ਇੱਕ ਰਾਏ ਦਿੱਤੀ, ਸਲਾਹ ਮਸ਼ਵਰਾ ਕੀਤਾ ਪਰਿਵਾਰ ਨਾਲ, ਕਿਹਾ ਕਿ ਤੁਸੀਂ ਥੱਲੇ ਕਾਲਮ ਖੜ੍ਹੇ ਕਰਕੇ ਆਪਾਂ ਇੱਕ ਪਾਰਕਿੰਗ ਵਾਸਤੇ ਜਗ੍ਹਾ ਬਣਾ ਦਿੰਦੇ ਹਾਂ, ਉੱਪਰ ਆਪਾਂ ਰਿਹਾਇਸ਼ ਬਣਾ ਦਾਂਗੇ, ਕਿਉਂਕਿ ਛੋਟਾ ਪਰਿਵਾਰ ਹੈ। ਉੱਪਰਲੀ ਰਿਹਾਇਸ਼ ਵੀ ਦਿਖਾਵਾਂਗੇ ਤੁਹਾਨੂੰ, ਉਦੋਂ ਉੱਤੇ ਟੌਪ ਤੇ ਵੀ ਇੱਕ ਰਿਹਾਇਸ਼ ਕੀਤੀ ਹੋਈ ਹੈ। ਸੇਮ ਜਿੰਨਾ ਕੁ ਏਰੀਆ ਤੁਸੀਂ ਦਿਖਾਵਾਂਗੇ ਤੁਹਾਨੂੰ, ਇਕੱਲਾ ਬੈੱਡਰੂਮ ਸਾਰਾ, ਉੱਥੇ ਰਸੋਈ, ਕਿਚਨ ਜਿੰਨਾ ਵੀ ਹੈ। ਤੇ ਇੰਨੀ ਘੱਟ ਜਗ੍ਹਾ ਦੇ ਵਿੱਚ ਆਪਾਂ ਬਹੁਤ ਘੱਟ ਘਰ ਦੇਖਦੇ ਹਾਂ। ਵੈਸੇ ਆਪਾਂ ਪਿੰਡਾਂ ਦੇ ਵਿੱਚ ਘਰ ਆਪਾਂ ਜ਼ਿਆਦਾ ਦੇਖਦੇ ਹਾਂ। ਕਿਸੇ ਮੇਰੇ ਭਰਾ ਕੋਲੇ ਸ਼ਹਿਰ ਦੇ ਵਿੱਚ ਛੋਟਾ ਪਲਾਟ ਹੁੰਦਾ, ਕਈ ਵਾਰੀ ਉਹਦਾ ਫਰੰਟ ਘੱਟ ਹੁੰਦਾ, ਜਿਵੇਂ ਕਿ 12 ਕੁ ਇਹਦਾ ਫਰੰਟ ਹੈ ਵਿੱਚੇ ਕੰਧਾਂ ਲਾ ਕੇ, ਤੇ ਆਪਾਂ ਲੰਬਾ ਜ਼ਿਆਦਾ ਹੁੰਦਾ ਪਲਾਟ, ਆਪਾਂ ਸੋਚਦੇ ਹਾਂ ਵੀ ਕਿੱਦਾਂ ਦਾ ਇੱਥੇ ਘਰ ਬਣ ਸਕਦਾ ਆਪਣਾ। ਤਾਂ ਇੱਦਾਂ ਆਪਾਂ ਜੇ ਦਿਮਾਗ ਨਾਲ ਬਣਵਾਈਏ ਤਾਂ ਕਿਸੇ ਵਧੀਆ ਡਿਜ਼ਾਈਨਰ ਤੋਂ, ਜਿਹੜਾ ਕਿ ਸੋਹਣਾ ਡਿਜ਼ਾਈਨ ਕਰ ਸਕਦਾ ਹੋਵੇ ਘਰ ਨੂੰ। ਤੇ ਇੱਥੇ ਬਾਈ ਨੇ ਜਮਾਂ ਸਿਰਾ ਕੀਤਾ ਪਿਆ, ਦੋ ਰਿਹਾਇਸ਼ਾਂ ਨੇ ਉੱਪਰ, ਇੱਕ ਕਿਰਾਏ ਤੇ ਵੀ ਦੇ ਸਕਦੇ ਹਾਂ ਆਪਾਂ, ਇੱਕ ਆਪਣੇ ਪਰਿਵਾਰ ਵਾਸਤੇ ਰੱਖ ਸਕਦੇ ਹਾਂ। ਇਹ ਤੁਹਾਨੂੰ ਆਪਾਂ ਉੱਪਰ ਦੀ ਪਲਾਨਿੰਗ ਵੀ ਦਿਖਾਵਾਂਗੇ। ਇੱਕ ਵਾਰੀ ਆਹ ਥੱਲੋਂ ਪਾਰਕਿੰਗ ਦਿਖਾ ਦਿਓ ਬਾਈ। ਏਰੀਆ ਜੇ ਦੇਖੀਏ, ਏਰੀਆ ਸਾਰਾ ਸਕੁਏਅਰ ਫੁੱਟਾਂ ਦੇ ਵਿੱਚ ਦੇਖੀਏ ਤਾਂ ਆਪਾਂ 350 ਬਣਦਾ, 360 ਸਕੁਏਅਰ ਫੁੱਟ ਬਣਦਾ ਜੀ। ਤੇ ਗਜ਼ਾਂ ਦੀ ਗੱਲ ਕਰੀਏ, ਜਿਵੇਂ ਆਪਾਂ 100 ਗਜ ਦੇ ਪਲਾਟ ਤੋਂ ਘੱਟ ਅਗਲਾ ਗੱਲ ਕਰਨ ਦੀ ਵੀ ਨਹੀਂ ਸੋਚਦਾ ਵੀ ਆਪਾਂ ਘਰ ਬਣ ਜੂ ਆਪਣਾ ਇੱਥੇ। ਤੇ ਇਹ 40 ਕੁ ਗਜ ਦੇ ਵਿੱਚ ਹੀ ਬਣਾਇਆ ਹੋਇਆ, ਜਮਾਂ ਕਮਾਲ ਕਰੀ ਪਈ ਆ ਬਾਈ ਨੇ। ਤੇ ਇੱਕ ਚੀਜ਼ ਹੋਰ ਆ ਜੀ, ਤੁਹਾਨੂੰ ਇੱਕ ਆਪਾਂ ਇਹਦੇ 'ਚ ਹੋਰ ਵੀ ਚੀਜ਼ ਦਿਖਾਵਾਂਗੇ। ਤੇ ਕੱਲੀ ਕੱਲੀ ਚੀਜ਼ ਦਿਮਾਗ ਨਾਲ ਰੱਖੀ ਆ ਬਾਈ ਨੇ। ਇੱਧਰੋਂ ਆ ਦੇਖੋ, ਆ ਲਿਫਟ ਦੀ ਪ੍ਰੋਵੀਜ਼ਨ ਵੀ ਰੱਖੀ ਆ, ਅਗਰ ਤੁਸੀਂ ਲਿਫਟ ਲਾਉਣਾ ਚਾਹੁੰਦੇ ਹੋ। ਅਗਰ ਤੁਸੀਂ ਇੱਥੇ ਜਾਲ ਵੀ ਇਸ ਤਰੀਕੇ ਨਾਲ ਰੱਖਿਆ ਹੈ। ਰੌਸ਼ਨੀ ਦੀ ਗੱਲ ਕਰੀਏ ਤਾਂ ਸਾਰੇ ਫਲੋਰ ਦੇ ਵਿੱਚ ਰੌਸ਼ਨੀ ਪੈਂਦੀ ਹੈ ਥੱਲੇ ਤੱਕ। ਤੇ ਹੁਣ ਆਪਾਂ ਤੁਹਾਨੂੰ ਫਸਟ ਫਲੋਰ ਦੇ ਉੱਪਰ ਲੈ ਕੇ ਚੱਲਾਂਗੇ। ਇਹ ਗਰਾਊਂਡ ਫਲੋਰ ਤੇ ਬਣਿਆ ਹੋਇਆ ਜੋ ਆ ਗਿਆ ਸਾਰੀ ਪਾਰਕਿੰਗ। ਤੇ ਹੁਣ ਆਪਾਂ ਤੁਹਾਨੂੰ ਫਸਟ ਫਲੋਰ ਤੇ ਲੈ ਕੇ ਚੱਲਾਂਗੇ। ਤੇ ਇੱਥੇ ਥੋੜ੍ਹਾ ਜਿਹਾ ਆਪਾਂ ਨਾ ਸਾਹਮਣੇ ਤੋਂ ਜਿੰਨਾ ਦਿਖਾ ਸਕੇ ਤਾਂ ਦਿਖਾਵਾਂਗੇ। ਤੁਸੀਂ ਫਰੰਟ ਐਲੀਵੇਸ਼ਨ ਹੈ ਜੋ, ਉਹ ਆਪਾਂ ਨਾਲ ਲਾਵਾਂਗੇ, ਉਹ ਤੁਸੀਂ ਦੇਖ ਸਕਦੇ ਹੋ। ਤੇ ਦੋਸਤੋ, ਆਪਾਂ ਹੁਣ ਫਸਟ ਫਲੋਰ ਤੇ ਲੈ ਕੇ ਚੱਲਦੇ ਹਾਂ। ਗਰਾਊਂਡ ਫਲੋਰ ਤੇ ਤੁਸੀਂ ਪਾਰਕਿੰਗ ਦੇਖ ਲਈ ਤੇ ਬਹੁਤ ਵਧੀਆ ਪਲਾਨ ਕੀਤਾ ਹੋਇਆ ਸਾਰੀ ਕੋਠੀ ਦਾ। ਆ ਜਾਓ, ਆਪਾਂ ਉੱਪਰ ਲੈ ਕੇ ਚੱਲਦੇ ਹਾਂ ਤੁਹਾਨੂੰ ਫਸਟ ਫਲੋਰ ਦੇ ਉੱਤੇ। ਛੋਟੇ ਪਰਿਵਾਰ ਵਾਸਤੇ ਮੈਂ ਕਹਿਣਾ ਐਦੂੰ ਵਧੀਆ ਕੋਈ ਪਲਾਨ ਨਹੀਂ ਹੋ ਸਕਦਾ। ਅਗਰ ਤੁਹਾਡੇ ਕੋਲੇ, ਆਪਾਂ ਦੁਬਾਰਾ ਵੀ ਦੱਸਦੇ ਹਾਂ, ਇੰਨਾ ਛੋਟਾ ਪਲਾਟ ਹੋਵੇ, 12 ਬਾਏ 30 ਦਾ ਪਲਾਟ ਹੈ ਜੀ ਇਹ। ਇਹ 350 ਸਕੁਏਅਰ ਫੁੱਟ ਬਣਦਾ, 40 ਕੁ ਗਜ ਜਗ੍ਹਾ ਬਣਦੀ ਹੈ ਸਾਰੀ ਇਹ। ਫਸਟ ਫਲੋਰ ਦੇ ਉੱਤੇ ਆ ਗਏ ਜੀ। ਤੇ ਇੱਧਰੋਂ ਇੱਕ ਵਾਰੀ ਇੱਧਰੋਂ ਦਿਖਾ ਦਿਓ ਪੌੜੀਆਂ ਦੇ ਨਾਲ। ਇੱਥੇ ਬਾਕਸ ਰੱਖੇ ਹੋਏ ਨੇ, ਕੋਈ ਸਿਲੰਡਰ ਵਗੈਰਾ ਆਪਾਂ ਰੱਖ ਸਕਦੇ ਹਾਂ ਵਾਧੂ ਸਮਾਨ ਵਾਸਤੇ ਵੀ। ਇੱਕ ਇੱਕ ਜਗ੍ਹਾ, ਜਿੰਨੀ ਥੋੜ੍ਹੀ ਥੋੜ੍ਹੀ ਜਗ੍ਹਾ ਨੂੰ ਵੀ ਪੂਰੇ ਤਰੀਕੇ ਨਾਲ, ਕਹਿਣ ਦਾ ਮਤਲਬ ਵੀ ਉਹਦੀ ਵਰਤੋਂ ਲਈ, ਵਰਤੋਂ 'ਚ ਲਈ ਗਈ ਹੈ ਇਕੱਲੀ ਇਕੱਲੀ ਜਗ੍ਹਾ। ਇੰਨੇ ਛੋਟੇ ਪਲਾਟ ਦੇ ਵਿੱਚ ਇੰਨੀ ਸੋਹਣੀ ਪਲਾਨਿੰਗ ਕੀਤੀ ਹੋਈ ਹੈ। ਤੇ ਇੱਧਰ ਦੇਖੋ ਜੀ, ਆਪਾਂ ਲੌਬੀ ਦੇ ਵਿੱਚ ਆ ਰਹੇ ਹਾਂ। ਆਹ ਲੌਬੀ ਦਾ ਛੋਟਾ ਜਿਹਾ ਏਰੀਆ ਆ ਦੇਖੋ ਇੱਧਰ।
ਡਰਾਇੰਗ ਏਰੀਆ ਵੀ ਬਣਾਇਆ ਹੋਇਆ, ਇੱਧਰ ਬੈਠ ਸਕਦੇ ਹਾਂ ਆਪਾਂ, ਡਾਈਨਿੰਗ ਏਰੀਆ ਵੀ ਕਹਿ ਸਕਦੇ ਹਾਂ ਇਹਨੂੰ। ਤੇ ਇੱਕ ਕਿਚਨ ਦਿੱਤਾ ਹੋਇਆ ਬਹੁਤ ਸੋਹਣਾ ਜੀ, ਆ ਦੇਖੋ ਛੋਟਾ ਜਿਹਾ ਕਿਚਨ। ਛੋਟੇ ਪਰਿਵਾਰ ਵਾਸਤੇ ਮੈਂ ਕਹਿੰਦਾ ਐਦੂੰ ਵਧੀਆ ਡਿਜ਼ਾਈਨ ਕੋਈ ਨਹੀਂ ਹੋ ਸਕਦਾ ਜੀ। ਇੰਨੇ ਛੋਟੇ ਪਲਾਟ 'ਚ ਆਪਾਂ ਘਰ ਬਣਾਉਣ ਦੀ ਆਪਾਂ ਜਦੋਂ ਸੋਚਦੇ ਹਾਂ, ਆਪਾਂ ਦੇਖਦੇ ਹਾਂ ਵੀ ਫਿਰ ਇਹ ਕਿਵੇਂ ਬਣ ਜੂਗਾ ਜਾਂ ਨਹੀਂ ਬਣਦਾ, ਤਾਂ ਜਦੋਂ ਆਪਾਂ ਕਿਸੇ ਆਰਕੀਟੈਕਟ ਜਾਂ ਠੇਕੇਦਾਰ ਦੀ ਮਦਦ ਲੈਂਦੇ ਹਾਂ, ਰਾਏ ਲੈਂਦੇ ਹਾਂ, ਤਾਂ ਉਹ ਆਪਾਂ ਨੂੰ ਬਹੁਤ ਵਧੀਆ ਰਾਏ ਦੇ ਸਕਦਾ। ਤੇ ਇੱਧਰ ਪੂਜਾ ਪਾਠ ਵਾਸਤੇ ਵੀ ਇੱਕ ਛੋਟਾ ਜਿਹਾ ਰੂਮ ਬਣਾਇਆ ਹੋਇਆ ਜੀ, ਆ ਦੇਖੋ, ਇਹ ਪੂਜਾ ਪਾਠ ਵਾਸਤੇ ਆਪਾਂ ਇੱਧਰਲੇ ਪਾਸੇ ਰੂਮ ਦਿੱਤਾ ਹੋਇਆ। ਤੇ ਹੁਣ ਆਪਾਂ ਜਿਹੜਾ ਫਸਟ ਬੈੱਡਰੂਮ ਹੈ ਜੀ, ਇਹਦੇ 'ਚ ਇੱਕ ਬੈੱਡਰੂਮ ਰੱਖਿਆ ਹੋਇਆ, ਕਿਉਂਕਿ ਏਰੀਆ ਦੇ ਵਿੱਚ 30 ਕੁ ਫੁੱਟ 'ਚ ਹੀ ਸਾਰਾ ਕੁਝ ਕੀਤਾ ਦਿਖਾਇਆ ਹੋਇਆ ਇਹ। ਆ ਦੇਖੋ ਇੱਧਰੋਂ ਆਹ ਕਾਬੜ ਦੀ ਉਹ ਆ ਗਈ ਜੀ, ਆਪਾਂ ਐਂਟਰ ਹੁੰਦੇ ਸਾਰ, ਤੇ ਖੁੱਲਾ ਬੈੱਡਰੂਮ ਹੈ ਇਹ। ਤੇ ਇਹਦੇ 'ਚ ਤੁਹਾਨੂੰ ਇੱਕ ਚੀਜ਼ ਹੋਰ ਦਿਖਾਉਣੇ ਆ ਬੈੱਡਰੂਮ ਦੇ ਨਾਲ। ਆ ਦੇਖੋ ਇੱਧਰ ਦਿਖਾ ਦਿਓ ਬਾਈ, ਇੱਧਰੋਂ ਜਿਹੜਾ ਆਪਾਂ ਥੱਲੋਂ ਲਿਫਟ ਦੀ ਪ੍ਰੋਵੀਜ਼ਨ ਦੇਖੀ ਸੀ, ਜਾਲ ਦੇਖਿਆ ਸੀ, ਇਹ ਰੋਸ਼ਨੀ ਵਾਸਤੇ ਵੀ ਹੈ। ਅਗਰ ਤੁਸੀਂ ਇੱਥੇ ਲਿਫਟ ਲਾਉਣਾ ਚਾਹੁੰਦੇ ਹੋ, ਕੱਲ੍ਹ ਨੂੰ ਲਿਫਟ ਵੀ ਲੱਗ ਸਕਦੀ ਹੈ। ਤੇ ਹੁਣ ਇਹਦੇ 'ਚ ਵਾਸ਼ਰੂਮ ਵੀ ਦਿਖਾ ਦਈਏ ਤੁਹਾਨੂੰ, ਆ ਜਾਓ। ਆ ਗਿਆ ਜੀ ਇੱਧਰਲੇ ਪਾਸੇ ਵਾਸ਼ਰੂਮ, ਆਹ ਦੇਖੋ ਖੁੱਲਾ ਵਾਸ਼ਰੂਮ ਬਣਿਆ ਹੋਇਆ ਜੀ, ਬਹੁਤ ਸੋਹਣੀ ਡਿਜ਼ਾਈਨਿੰਗ ਕੀਤੀ ਹੋਈ ਹੈ ਘਰ ਦੀ। ਤੇ ਹੁਣ ਆਪਾਂ ਤੁਹਾਨੂੰ ਚੱਲਦੇ ਹਾਂ ਸੈਕਿੰਡ ਫਲੋਰ ਤੇ ਲੈ ਕੇ। ਤੇ ਹੁਣ ਤੁਹਾਨੂੰ ਆਪਾਂ ਫਸਟ ਫਲੋਰ ਵੀ ਦੇਖ ਲਿਆ ਤੁਸੀਂ, ਗਰਾਊਂਡ ਫਲੋਰ ਤੇ ਜੋ ਦੇਖਿਆ ਪਾਰਕਿੰਗ, ਆਪਾਂ ਹੁਣ ਚੱਲਦੇ ਹਾਂ ਜੀ ਸੈਕਿੰਡ ਫਲੋਰ ਦੇ ਉੱਤੇ। ਆ ਜਾਓ, ਲੈ ਕੇ ਚੱਲਦੇ ਹਾਂ ਤੁਹਾਨੂੰ। ਅਗਰ ਤੁਸੀਂ ਕਿਸੇ ਸ਼ਹਿਰ ਦੇ ਵਿੱਚ ਜਗ੍ਹਾ ਤੰਗ ਹੁੰਦੀ ਹੈ ਜਾਂ ਪਿੰਡ ਦੇ ਵਿੱਚ ਹੀ ਘਰ ਬਣਾਉਣਾ ਹੁੰਦਾ, ਤਾਂ ਇੰਨੀ ਕੁ ਜਗ੍ਹਾ ਦੇ ਵਿੱਚ ਇੱਕ ਬਹੁਤ ਵਧੀਆ ਮਕਾਨ ਬਣਾਇਆ ਹੋਇਆ ਬਾਈ, ਤੇ ਤੁਸੀਂ ਵੀ ਬਣਵਾ ਸਕਦੇ ਹੋ। ਤੇ ਹੁਣ ਸੈਕਿੰਡ ਫਲੋਰ ਤੇ ਆਏ ਆ ਜੀ। ਇੱਥੇ ਇੱਧਰਲੇ ਪਾਸੇ ਕਿਉਂਕਿ ਫੈਮਿਲੀ ਛੋਟੀ ਹੈ, ਥੱਲੇ ਬਰਤਨ ਵਾਸਤੇ ਇਹਨਾਂ ਨੇ ਬਣਾ ਲਿਆ। ਇੱਧਰਲੇ ਪਾਸੇ ਪੁਆਇੰਟ ਵਗੈਰਾ ਰੱਖੇ ਹੋਏ ਨੇ, ਕਿਚਨ ਦਾ ਏਰੀਆ ਛੱਡਤਾ ਤੇ ਆ ਲੌਬੀ ਦਾ ਏਰੀਆ ਸੇਮ ਆ। ਦੇਖੋ ਆ ਲੌਬੀ ਦਾ ਏਰੀਆ ਸੇਮ ਹੈ, ਇੱਧਰਲੇ ਪਾਸੇ ਸੇਮ ਹੀ ਵਾਸ਼ਰੂਮ ਆ ਗਿਆ ਜੀ, ਆਹ ਦੇਖੋ। ਤੇ ਇੱਧਰ ਆ ਗਿਆ ਬੈੱਡਰੂਮ, ਜੋ ਕਿ ਥੱਲੇ ਇੱਕ ਬੈੱਡਰੂਮ ਬਣਿਆ ਹੋਇਆ, ਬਾਕੀ ਸੇਮ ਹੈ ਜੀ। ਆਹ ਦੇਖੋ ਇੱਧਰ ਨੂੰ ਦਿਖਾ ਦਿਓ, ਆਹ ਬੈੱਡਰੂਮ ਆ ਗਿਆ ਜੀ ਇੱਧਰਲੇ ਪਾਸੇ। ਤੇ ਦੋਸਤੋ ਕਿੱਦਾਂ ਲੱਗਿਆ ਇਹ ਡਿਜ਼ਾਈਨ? ਘੱਟ ਏਰੀਆ ਦੇ ਵਿੱਚ ਬਣਿਆ ਹੋਇਆ, ਸਿਰਫ 40 ਗਜ ਜਗ੍ਹਾ ਦੇ ਵਿੱਚ ਬਣਿਆ ਹੋਇਆ ਘਰ, ਦੱਸਣਾ ਜ਼ਰੂਰ ਤੁਸੀਂ। ਇੱਧਰੋਂ ਵਾਸ਼ਰੂਮ ਵੀ ਦਿਖਾ ਦਿਓ ਬਾਈ ਦੁਬਾਰੇ। ਆਹ ਦੇਖੋ ਵਾਸ਼ਰੂਮ ਹੈ, ਉੱਪਰ ਬੈੱਡਰੂਮ ਦੇ ਵਾਸ਼ਰੂਮ ਤਿਆਰ ਕੀਤੇ ਹੋਏ ਨੇ। ਕੱਲਾ ਕਿਚਨ ਦਾ ਏਰੀਆ ਵੈਸੇ ਖੁੱਲਾ ਛੱਡਿਆ ਹੋਇਆ ਕਿਉਂਕਿ ਹਜੇ ਲੋੜੀਂਦਾ ਨਹੀਂ ਸੀਗਾ ਉਹ। ਤੇ ਦੋਸਤੋ ਕਿਵੇਂ ਲੱਗਿਆ 40 ਗਜ ਜਗ੍ਹਾ ਦੇ ਵਿੱਚ ਬਣਿਆ ਹੋਇਆ ਘਰ, ਜੋ ਕਿ 350 ਸੁਕੇਅਰ ਫੁੱਟ ਜਗ੍ਹਾ ਬਣਦੀ ਹੈ ਸਾਰੀ, 12 ਬਾਈ 30 ਦੇ ਪਲਾਟ ਦੇ ਵਿੱਚ ਬਣਿਆ ਹੋਇਆ ਜੀ ਇਹ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ ਜੀ।